ਹੈਲੋ ਗਾਇਜ਼, ਕਿਵੇਂ ਹੋ ਤੁਸੀਂ ਸਾਰੇ? ਤੇ ਆਪਣਾ ਅੱਜ ਪ੍ਰੋਗਰਾਮ ਬਣ ਗਿਆ ਜੀ ਅਚਾਨਕ ਸ਼ਿਮਲੇ ਜਾਣ ਦਾ ਲਵ ਦੀਦੀ ਹੁਣਾਂ ਨਾਲ, ਤੇ ਆਪਾਂ ਜਾ ਰਹੇ ਹਾਂ ਸ਼ਿਮਲੇ, ਕਰ ਰਹੇ ਸੀ ਥੋੜ੍ਹੀ ਜਿਹੀ ਸ਼ਾਪਿੰਗ।
ਦੋ ਥੋੜੀ ਚਾਰ ਲੈ ਕੇ ਆਈ ਹਾਂ, ਤੁਹਾਡੇ ਤੇ ਦੁੱਧ ਵੀ ਤਾਂ ਲੈ ਕੇ ਆਈ ਹਾਂ।
ਹਾਂ, ਫਿਰ ਇਹ 300 ਦਾ ਨਹੀਂ ਹੈਗਾ, ਮੈਨੂੰ ਇੰਨਾ ਪਤਾ ਨਹੀਂ ਹੈਗਾ।
ਲੈ 300 ਐਨੀਮਲ ਯਾਰ, ਪਤਾ ਹੈ।
ਉਹ ਨਹੀਂ ਹੋ
ਕਿੰਨੇ ਦਾ ਹੋਊਗਾ ਭਾਜੀ, ਗੈਸ ਕਰੋ। ਭਾਜੀ ਕੈਲਕੂਲੇਟ ਕਰ ਰਹੇ।
150 ਤੱਕ।
ਓ
150।
ਭਾਜੀ ਤਾਂ ਬੜੀ ਉੱਤੇ ਚਲੇ ਗਏ।
100 ਰੁਪਏ ਲੱਗਿਆ ਹੋਊ ਵੱਧ ਤੋਂ ਵੱਧ।
ਯਾਰ 65 ਰੁਪਏ ਦਾ।
ਹਾਂ, ਫਿਰ ਮੈਂ ਉਹੀ ਤਾਂ ਗਿਆ।
ਨਾਰਮਲ ਪ੍ਰਾਈਸ ਨੇ ਇੱਥੇ ਤਾਂ ਭਾਜੀ।
ਸਹੀ ਆ ਫਿਰ ਤਾਂ ਨਾ ਹੋਰ
ਇੱਥੇ ਤਾਂ ਨਾਰਮਲ ਨੇ।
ਨਿਮਲ ਇਹ ਲਾਣੇ ਨਾ 150 ਤੱਕ ਮਿਨੀਮਮ ਹੈ ਇਹ।
ਪਰ ਦੀਦੀ ਦੇਖਿਆ ਸੀ ਫਰੈਸ਼ ਸਬਜ਼ੀਆਂ, ਫਰੂਟ ਕਿੰਨੀਆਂ ਸੀ, ਬਹੁਤ ਵਧੀਆ ਸੀ।
ਮੇਰੇ ਕੋਲ ਝਾਕਦਾ ਚੱਕ ਲਾ।
ਆਪਾਂ ਡਰਿੰਕਸ ਇੰਜੋਏ ਕਰਕੇ ਤੇ ਅੱਗੇ ਚੱਲ ਪਏ ਸੀ, ਤੇ ਅਵਲ ਸਾਡਾ ਖੇਡ ਰਿਹਾ ਸੀ ਪਿੱਛੇ ਆ ਕੇ। ਅਵਲ ਨਾਲ ਹੀ ਸਾਡਾ ਸਫ਼ਰ ਬਹੁਤ ਵਧੀਆ ਹੈਗਾ। ਤੇ ਆਪਾਂ ਹੁਣ ਚੰਡੀਗੜ੍ਹ ਤੋਂ ਨਿਕਲ ਚੁੱਕੇ ਹਾਂ ਤੇ ਆਪਾਂ ਹੁਣ ਤੁਹਾਨੂੰ ਮਿਲਦੇ ਹਾਂ ਅੱਗੇ ਚੱਲ ਕੇ ਸ਼ਿਮਲੇ।
ਆਹ ਦੇਖ, ਹੋਰ ਦੇਖਦੇ ਸਾਹਮਣੇ।
ਮੈਂ ਤਾਂ ਫੋਨ ਗਾਣੇ ਚੱਲੀ ਜਾਂਦੇ ਆ, ਫੋਨ ਬੰਦ ਕਰ।
ਗਾਇਜ਼, ਇੱਥੋਂ ਪਹਾੜੀਆਂ ਸ਼ੁਰੂ ਹੋ ਚੁੱਕੀਆਂ ਨੇ, ਪਹਾੜੀ ਏਰੀਆ, ਬਹੁਤ ਹੀ ਸੋਹਣਾ ਵਿਊ ਹੈ। ਤੇ ਹੋਰ ਤਾਂ ਸੁਣਾਓ ਤੁਸੀਂ ਕਿਵੇਂ ਹੋ ਸਾਰੇ? ਤੇ ਆਪਾਂ ਅੱਜ ਜਾ ਰਹੇ ਹਾਂ ਸ਼ਿਮਲੇ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦਾ ਵਿਊ। ਤੇ ਆਪਣਾ ਸਫ਼ਰ ਬਹੁਤ ਵਧੀਆ ਚੱਲ ਰਿਹਾ ਹੈਗਾ, ਬਹੁਤ ਇੰਜੋਇਮੈਂਟ ਕਰ ਰਹੇ ਸੀ ਆਪਾਂ। ਤੇ ਉਹ ਦੇਖੋ ਸਾਹਮਣੇ ਕਿੰਨੀਆਂ ਸੋਹਣੀਆਂ ਪਹਾੜੀਆਂ ਨੇ।
ਆ ਦੇਖ, ਹੁਣ ਮੋੜ ਲੈਣੇ, ਕੱਟ ਨਹੀਂ ਆਉਂਦਾ ਲੰਬੇ ਰਸਤੇ 'ਚ ਫਿਰ।
ਤੇ ਹਜੇ ਵੈਸੇ ਆਪਾਂ ਸਟਾਰਟਿੰਗ ਹੈ ਪਹਾੜੀ ਏਰੀਏ ਦੀ, ਤੇ ਆਪਾਂ ਚੱਲਦੇ ਹਾਂ ਅੱਗੇ ਤੇ ਅੱਗੇ ਚੱਲ ਕੇ ਦਿਖਾਉਂਦੇ ਹਾਂ ਪਤਾ।
ਇਹ ਪਤਾ ਕੱਟ ਕਿਹੜੇ ਜਿਹੜੇ ਟੀਵੀਆਂ 'ਚ ਦਿਖਾ ਆਪਾਂ ਨੂੰ ਰੀਲਾਂ 'ਚ ਦੇਖਦੇ ਹੁੰਦੇ ਆ।
ਹਾਂ, ਫਿਲਮਾਂ 'ਚ ਦੇਖਦੇ ਹੁੰਦੇ ਆਪਾਂ ਤੇ ਆਹ ਗੱਡੀ ਦਾ ਐਕਸੀਡੈਂਟ ਦਾ ਬੱਚਾ। ਫਿਲਮਾਂ 'ਚ ਨਹੀਂ ਮਾਰਦੇ ਹੁੰਦੇ ਕੱਟ।
ਇੱਥੋਂ ਉਤਰਿਆ ਸੀ ਮੈਂ।
ਇੱਥੇ ਰਾਤ ਨੂੰ ਤਾਂ ਠੰਡਾ ਹੋ ਜਾਂਦਾ ਮੌਸਮ।
ਆਪਾਂ ਆ ਚੁੱਕੇ ਹਾਂ ਜੀ ਸ਼ਿਮਲੇ ਦੇ ਬਿਲਕੁਲ ਨੇੜੇ, ਤੇ ਹੁਣ ਲੱਗੀ ਸੀ ਭੁੱਖ ਤੇ ਆਪਾਂ ਮੋਮੋਸ ਟਰਾਈ ਕਰਨ ਲੱਗੇ ਹਾਂ। ਮੌਸਮ ਕਿੰਨਾ ਠੰਡਾ ਹੋ ਗਿਆ ਇੱਥੇ ਆ ਕੇ ਨਾ, ਠੰਡ ਠੰਡ ਲੱਗਦੀ ਹੈ।
ਸੀਰੀਅਸਲੀ ਮੈਨੂੰ ਠੰਡ ਲੱਗ ਰਹੀ ਹੈ। ਗੱਡੀ 'ਚ ਠੀਕ ਸੀ ਆਪਾਂ।
ਹਜੇ ਉੱਪਰ ਜਾ ਕੇ ਦੇਖਿਓ ਅਵਲ ਦਾ ਕੀ ਹੋਊਗਾ।
ਨਿਮਲ ਜ਼ਿਆਦਾ ਠੰਡਾ ਯਾਰ ਇੰਨਾ।
ਪੂਰਾ ਠੰਡਾ ਹੋਇਆ।
ਗੱਡੀ ਤਾਂ ਪਤਾ ਹੀ ਨਹੀਂ ਲੱਗ ਰਿਹਾ ਸੀ।
ਅਵਲ ਲਈ ਤਾਂ ਕੋਈ ਲੈਣਾ ਪਊ ਟਾਵਲ ਵਗੈਰਾ ਕਿ ਨਹੀਂ?
ਦੇਖ ਲਾਂਗੇ ਅੱਗੇ।
ਬਲੈਂਕਟ ਵਗੈਰਾ ਉਹਦੇ ਲਈ ਲੈਣੀ ਪੈਣੀ ਹੈ।
ਨਿਮਲ ਜਮਾ ਨਹੀਂ ਪਤਾ ਲੱਗ ਰਿਹਾ ਸੀ।
ਰਾਜਮਾ ਚਾਵਲ ਕਰਾਇਆ ਮੈंने ਹਾਫ ਪਲੇਟ। ਜੇ ਆਈਟਮ ਲੱਗੀ ਕਿਤੇ ਸਵਾਦ ਮਿੱਤਰੋ ਤੇ ਆਪਾਂ ਬਸ
ਮੈਂ ਕਹਿੰਦੀ ਮੰਮੀ ਨੂੰ ਵੀ ਬੁਲਾ ਲੈਂਦੇ ਆ, ਅਮਨ ਨੂੰ ਲੈ ਕੇ।
ਕੋਈ ਨਹੀਂ, ਬਹਿ ਜਾਣ ਤੋਂ 5 ਮਿੰਟ ਵਿੰਡੋ ਖੋਲ
ਚੱਲ ਠੰਡ ਆ ਬਾਹਰ ਹਨਾ।
ਹਾਂ, ਬਾਹਰ ਠੰਡ ਹੈ।
ਰਹਿਣ ਦੋ ਬਾਹਰ।
ਅਵਲ ਉੱਠ ਗਿਆ ਸੀ, ਉੱਠ ਗਿਆ ਸੀ। ਬਾਹਰੇ ਠੰਡ ਹੈ।
ਆਈ ਸਵੈਟਰ ਪਾ ਪਾ ਕੇ ਫਿਰਦੇ ਆ।
ਹਾਂ, ਤਾਂ ਹੀ ਮੈਂ ਤੁਹਾਨੂੰ ਕਿਹਾ ਇੱਧਰ ਮੌਸਮ ਚੇਂਜ ਹੈ, ਕਾਫੀ ਠੰਡਾ ਹੈ ਇੱਧਰ। ਐ ਪੂਰੀ ਠੰਡ ਲੱਗਦੀ ਹੈ।
ਚੀਜ਼ੀ ਖਾਵਾਂਗੇ ਫਿਰ, ਮੋਟੀ ਖਾਵਾਂਗੇ।
ਚੀਜੀ ਖਾਣੀ ਸੀ ਅਵਲ ਨੇ, ਅਵਲ ਨੇ ਚੀਜੀ ਖਾਣੀ ਸੀ।
ਉਹ ਕਾਲਾ ਮੈਨੂੰ ਬਾਹਰ ਕੱਢ ਦੋ, ਮੈਨੂੰ ਬਾਹਰ ਕੱਢ ਦੋ। ਉਹ ਤਾਂ ਕਾਲਾ, ਮੈਨੂੰ ਬਾਹਰ ਕੱਢ।
ਭਾਜੀ ਕਰ ਰਹੇ ਰਾਜਮਾ ਚਾਵਲ ਟਰਾਈ।
ਪਹਿਲਾਂ ਖਾ ਵੀ, ਪਹਿਲਾਂ ਟੇਸਟ ਕਰਕੇ ਦੇਖ, ਪਹਿਲਾਂ ਟੇਸਟ।
ਦੀਦੀ ਲੈ ਰਹੇ ਆ ਅਵਲ ਨੂਰ ਲਈ ਮੱਠੀ ਤੇ ਆਪਾਂ ਰਾਜਮਾ ਚੌਲ ਟਰਾਈ ਕੀਤੇ ਸੀ ਤੇ ਆਪਾਂ ਨੂੰ ਪਸੰਦ ਨਹੀਂ ਆਏ। ਹੁਣ ਆਪਾਂ ਕਰਾਏ ਆ ਜੀ ਮੋਮੋਜ਼। ਹਾਂਜੀ, ਅਵਲ ਨੂੰ ਖਵਾ ਰਹੇ ਨੇ ਰਾਜਮਾ ਚਾਵਲ। ਛੱਲੀਆਂ ਮਸ਼ਹੂਰ ਨੇ, ਛੱਲੀਆਂ ਲਾ ਰਹੇ ਨੇ। ਦੀਦੀ ਛੱਲੀ ਪੁੱਛ ਰਹੇ ਹੈ।
ਅਵਲ ਨੂੰ ਲੈ ਕੇ ਜਾਵਾਂ। गर्मी भी होती है कभी? अच्छा, कभी होती है। धूप लगी हुई तो ऐसे गर्मी हो जाएगी। अच्छा, धूप लगी हुई तो गर्मी हो जाती है फिर। नहीं तो 12 महीने आप स्वेटर डालते ही डालते हो। ਔਖਾ ਹੈ, ਹਨਾ?
ਅਸੀਂ ਜੂਨ ਚ ਆਏ ਸੀ, ਉਦੋਂ ਵੀ ਇੱਥੇ ਇਦਾਂ ਦੀ ਮੌਸਮ ਸੀ।
ਅੱਛਾ।
ਤੇ ਹੁਣ ਤਾਂ ਫੇਰ ਆਪਾਂ ਠੰਡ ਦੇ ਨੇੜੇ ਆਏ ਆ।
ਮੈਨੂੰ ਇਦਾਂ ਲੱਗਦਾ ਵੀ ਜਿੱਦਾਂ ਨਾ ਮਤਲਬ ਗਰਮੀ ਵੇਲੇ ਇੱਥੇ ਗਰਮੀ ਪੈਂਦੀ ਹੈ, ਮੈਨੂੰ ਐਵੇਂ ਲੱਗਿਆ ਕਿਤੇ ਗਰਮੀ ਵੇਲੇ ਗਰਮੀ ਇਹ ਆਪਣੇ ਹੁੰਦੀ ਆ, ਹਨਾ?
ਨਾ ਨਾ ਨਾ। ਠੰਡ ਹੁੰਦੀ। ਹੋਰ ਆ ਦੇਖਿਓ ਕਿਵੇਂ ਭੱਜਿਆ ਫਿਰਦਾ। ਆਪ ਕਰਾਈਏ ਛੱਲੀ ਤੇ ਆਂਟੀ ਲਈ ਛੱਲੀ ਲੈ ਕੇ ਜਾ ਰਹੇ ਆ ਤੇ ਭਾਜੀ ਰਾਜਮਾ ਚੌਲ ਕੰਟੀਨਿਊਸ ਖਾ ਰਹੇ ਨੇ। ਅਵਲ ਦੀ ਚੀਜੀ ਆ ਗਈ, ਚੀਜੀ, ਚੀਜੀ, ਚੀਜੀ। ਅਵੇ, ਅਵੇ ਨੇ ਚੀਜੀ ਖਾ ਲਈ, ਮੱਠੀ ਖਾ ਲਈ। ਮੱਠੀ ਕਿੱਥੇ ਗਈ? ਅਵੇ ਤੇ ਅਸ਼ੀ ਚੱਲੇ ਸੀ ਛੱਲੀ ਖਾਣ, ਅਵਲ ਤੇ ਅਸੀਂ ਚੱਲੇ ਸੀ ਛੱਲੀ ਖਾਣ ਤੇ ਦੀਦੀ ਹੁਣੀ ਖਾ ਰਹੇ ਨੇ ਛੱਲੀਆਂ। ਦੇਖੋ ਕਿੱਦਾਂ ਬੈਠੇ ਨੇ ਦੋਨੇ।
ਮੰਮੀ ਨਹੀਂ ਆਂਦੀ?
ਉਹ ਫੋਨ ਆਇਆ ਹੋਇਆ ਆਂਟੀ ਦਾ।
ये रख दो, हम इकट्ठी ले लेंगे, ठीक है?
ਭਾਜੀ ਦੇ ਹਜੇ ਰਾਜਮਾ ਚਾਵਲ ਹੀ ਚੱਲੀ ਜਾਂਦੇ।
खा लोगे ना छल्ली?
ਪਹੁੰਚ ਗਏ ਆ ਜੀ ਅਵਲ। ਅਸੀਂ ਆ ਗਏ ਹਾਂ ਜੀ ਸ਼ਿਮਲੇ ਤੇ ਆਪਾਂ ਆ ਗਏ ਹਾਂ ਟਿਕਟ ਕਾਊਂਟਰ ਤੇ। ਮਾਲ ਰੋਡ ਤੇ ਜਾਣ ਲਈ ਲਿਫਟ 'ਚ ਚੱਲੇ ਹਾਂ, ਹਨਾ? ਤੇ ਦੀਦੀ ਬੈਠ ਗਏ ਨੇ, ਥੱਕ ਚੁੱਕੇ ਆ, ਹਜੇ ਸਟਾਰਟਿੰਗ ਹੈ। ਆਪਾਂ ਕਰਾ ਰਹੇ ਹਾਂ ਜੀ ਟਿਕਟਸ ਲਿਫਟ ਦੀਆਂ ਮਾਲ ਰੋਡ 'ਤੇ ਜਾਣ ਲਈ। ਮਿਲਦੇ ਹਾਂ ਤੁਹਾਨੂੰ ਮਾਲ ਰੋਡ ਜਾ ਕੇ। ਅਵਲ।
ਜਿੱਥੋਂ ਜਾ ਰਹੇ ਆ ਉਹਨਾਂ ਦਾ ਗਰੁੱਪ ਲੈ ਕੇ ਜਾਓਗੇ।
ਟਿਕਟ ਕਾਟਤੀ ਉਹਨੇ ਪਹਿਲੇ ਫਲੋਰ ਤੱਕ ਦੀ ਟਿਕਟ ਪਾ ਉਹ ਦੇਖੋ, ਸੈਕਿੰਡ ਲਿਫਟ ਆ ਗਈ ਇੱਥੇ।
ਗਰੁੱਪ ਵਾਈਜ਼ ਚੱਲਦੀ ਹੈ ਇਹ।
ਗਰੁੱਪ ਵਾਈਜ਼ ਚੱਲਦੀ ਆ।
ਆਪਾਂ ਜਾ ਰਹੇ ਹਾਂ ਜੀ ਹੁਣ ਮਾਲ ਰੋਡ। ਆਪਾਂ ਜਾਵਾਂਗੇ ਸੈਕਿੰਡ ਲਿਫਟ 'ਚ। ਫਸਟ ਲਿਫਟ ਤੋਂ ਆਪਾਂ ਆ ਚੁੱਕੇ ਹਾਂ। ਗਾਇਸ, ਇਹ ਹੈ ਮਾਲ ਰੋਡ। ਮਾਲ ਰੋਡ ਤੇ ਪਹੁੰਚ ਗਏ ਹਾਂ ਆਪਾਂ, ਬਾਈ ਲਿਫਟ ਆਏ ਆ, ਤੁਹਾਨੂੰ ਦਿਖਾਇਆ। ਤੇ ਆਪਾਂ ਅਵਲ ਲਈ ਬੱਗੀ ਲਈ ਨਹੀਂ ਸੀ, ਬਟ ਇਹ ਬੱਗੀ ਵਾਲਾ ਸਾਡੇ ਪਿੱਛੇ ਪਿੱਛੇ ਦੌੜਦਾ ਪਿਆ ਕਿ ਨਹੀਂ, ਤੁਸੀਂ ਲਓ ਲਓ, ਇੰਨੇ ਪੈਸੇ ਦੇ ਦਿਓ, ਇੰਨੇ ਦੇ ਦਿਓ। ਤੇ ਬਟ ਦੀਦੀ ਤੇ ਭਾਜੀ ਕੰਟੀਨਿਊਸਲੀ ਮਨਾ ਕਰ ਰਹੇ ਸੀ ਕਿ ਨਹੀਂ, ਅਵਲ ਨੇ ਇਹਦੇ ਵਿੱਚ ਨਹੀਂ ਬੈਠਣਾ। ਤੇ ਫਾਈਨਲੀ ਆਪਾਂ ਲੈ ਲਈ ਜੀ ਬੱਗੀ ਤੇ ਅਵਲ ਸਾਡਾ ਬੱਗੀ 'ਚ ਬੈਠ ਕੇ ਇੰਜੋਏ ਕਰ। ਇਹ ਹੈ ਜੀ ਮਾਲ ਰੋਡ ਦੀ ਮੇਨ ਚਰਚ। ਦੇਖੋ ਕਿੰਨਾ ਸੋਹਣਾ ਵਿਊ ਹੈ ਔਰ ਮੌਸਮ ਵੀ ਇੱਥੇ ਜੀ ਪੂਰਾ ਠੰਡਾ ਹੈ ਤੇ ਆਪਾਂ ਇੱਥੇ ਪੂਰਾ ਇੰਜੋਏ ਕਰ ਰਹੇ ਹਾਂ। ਦੇਖੋ ਹਿਮਾਚਲੀ ਡਰੈਸ। ਇਹ ਹੈ ਜੀ ਸ਼ਿਮਲੇ ਦੀ ਚਰਚ ਮਾਲ ਰੋਡ ਤੇ। ਤੇ ਇੱਧਰ ਹਾਰਸ ਰਾਈਡ ਕਰ ਰਹੇ ਨੇ ਲੋਕ ਤੇ ਬਹੁਤ ਠੰਡਾ ਮੌਸਮ ਹੈ ਜੀ। ਬਹੁਤ ਵਧੀਆ ਪਲੇਸ ਹੈ। ਆਪਾਂ ਇੱਥੇ ਸੈਕਿੰਡ ਟਾਈਮ ਆਏ ਆ ਜੀ। ਪਹਿਲਾਂ ਆਏ ਸੀ ਆਪਾਂ ਸੰਧੂ ਸਾਹਿਬ ਨਾਲ ਤੇ ਅੱਜ ਸੰਧੂ ਸਾਹਿਬ ਸੀ ਡਿਊਟੀ ਤੇ, ਤੇ ਅੱਜ ਆਪਾਂ ਆਏ ਆ ਲਵ ਨਿਮਲ ਭਾਜੀ ਹੁਣਾਂ ਨਾਲ। ਦੀਦੀ ਹੁਣੀ ਬੱਗੀ ਲੈ ਕੇ ਆ ਰਹੇ ਨੇ। ਅਵਲ ਆ ਸੀ। ਇੱਧਰ ਉੱਪਰ ਹੈ ਜੀ ਜਾਖੂ ਮੰਦਿਰ, ਬਟ ਆਪਾਂ ਉੱਥੇ ਨਹੀਂ ਜਾ ਰਹੇ। ਦੀਦੀ ਹੁਣੀ ਕਰ ਰਹੇ ਨੇ ਸ਼ੂਟ ਤੇ ਪਿੱਛੇ ਦੀਆਂ ਰੌਣਕਾਂ। ਥੋੜੀ ਜਿਹੀ ਦੇ ਲਿਓ ਮੈਨੂੰ ਵੀ।
ਵੈਦਰ ਵਧੀਆ ਹੋ ਜਾਊਗਾ।
ਸਾਰਿਆਂ ਨੂੰ ਲੱਗੀ ਭੁੱਖ ਤੇ ਆਂਟੀ ਨੂੰ ਬਹੁਤ ਜ਼ਿਆਦੇ। ਤੇ ਹੁਣ ਪੀਣ ਲੱਗੇ ਆਪਾਂ ਚਾਹ। ਮਾਲ ਰੋਡ ਤੇ ਚਾਹ ਇੰਜੋਏ ਕਰ ਰਹੇ ਹਾਂ ਆਪਾਂ ਜੀ।
ਅਮਨ, ਅਮਨ ਨੂੰ ਖੜਾ ਹੋ ਗਿਆ ਤੂੰ। ਮੇਰੇ ਕਾਕੇ ਦੇ ਮੂੰਹ ਤੇ ਵੱਜੀ ਪੁੱਤ। ਓਏ, ਗੋਦੀ ਫੜਦਾ ਉਹਦੀ। ਨਹੀਂ ਪੁੱਤ, ਨਹੀਂ ਨਹੀਂ, ਵਾਲ ਖਿੱਲਰ ਜਾਣਗੇ ਅਵੇ।
ਦੇਖੋ ਜੀ ਕਿੱਦਾਂ ਇੱਥੇ ਕਿੰਨਾ ਸੋਹਣਾ ਵਿਊ ਹੈ ਸ਼ਿਮਲੇ ਦਾ। ਸਭ ਤੋਂ ਵੱਡੀ ਗੱਲ ਜੀ, ਇੱਥੇ ਮੌਸਮ ਬਹੁਤ ਸੋਹਣਾ ਹੈਗਾ। ਆਪਾਂ ਸਿਰਫ ਇੱਥੇ ਤੱਕ ਹੀ ਆਏ ਸੀ because ਅੱਜ ਦੀਦੀ ਨੂੰ ਸਲੂਨ ਤੋਂ ਛੁੱਟੀ ਸੀ, ਤਾਂ ਭਾਜੀ ਉਹਨਾਂ ਨੇ ਆਪਾਂ ਨੂੰ ਫੋਨ ਕੀਤਾ ਕਿ ਆਪਾਂ ਸ਼ਿਮਲੇ ਚੱਲੀਏ, ਤਾਂ ਸਿਰਫ ਆਪਾਂ ਇੱਥੇ ਅੱਜ ਮਾਲ ਰੋਡ ਹੀ ਘੁੰਮਾਂਗੇ ਜੀ। ਉਹ ਦੇਖੋ ਜੀ, ਸਾਹਮਣੇ ਹਨੂਮਾਨ ਜੀ ਦਾ ਜਾਖੂ ਮੰਦਿਰ ਹੈ। ਤੇ ਕੁਫਰੀ ਵੀ ਆਪਾਂ ਨਹੀਂ ਜਾ ਰਹੇ ਜੀ, ਟਾਈਮ ਦੀ ਸ਼ਾਰਟੇਜ ਹੈ ਤੇ ਆਪਾਂ ਵਾਪਸ ਜਾਣਾ ਹੈ, ਕਿਉਂਕਿ ਆਪਾਂ ਅਵਲ ਲਈ ਕੱਪੜੇ ਨਹੀਂ ਲੈ ਕੇ ਆਏ ਮੋਟੇ ਤੇ ਆਪਣੇ ਵੀ ਨਹੀਂ ਲੈ ਕੇ ਆਏ। ਠੰਡ ਬਹੁਤ ਹੈ ਜੀ ਇੱਥੇ। ਦੇਖੋ ਅਵਲ ਸਾਡਾ। ਆਪਾਂ ਜਾ ਰਹੇ ਹਾਂ ਜੀ ਵਾਪਸ।
ਦੀਦੀ, ਸਾਡੀ ਗਲੀ 'ਚ ਨਾ ਤੁਸੀਂ ਬੰਦ ਕਰਿਓ 2 ਮਿੰਟ।
ਹਾਂ,
ਨਿੰਮ ਇਹਦਾ ਮੂੰਹ ਸਾਫ਼ ਕਰਿਓ, ਲੱਗੇ ਆ।
ਤੁੱਕਾ ਹੀ ਕੱਢਦਾ।
ਹੋਰ ਬਰਰ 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 ਕਰੀ ਜਾਂਦਾ।
ਆਪਣੀ ਹੈ ਜੀ ਵਾਪਸੀ।
ਹਿਮਾਚਲ ਦੀ ਪੁਲਿਸ ਹੈ।
ਹਿਮਾਚਲ ਸ਼ਿਮਲਾ ਹੀ ਹੋ ਗਿਆ, ਹਿਮਾਚਲ ਸ਼ਿਮਲਾ ਹੀ ਹੈ, ਪਤਲੇ ਪਤਲੇ ਵਿਚਾਰੇ ਹਨਾ।
ਪਤਲੇ ਪਤਲੇ ਆ ਵਿਚਾਰੇ।
ਆਪਣੇ ਪੰਜਾਬ ਪੁਲਿਸ ਵਾਲਿਆਂ ਨੇ ਢਿੱਡ ਕੱਢੇ ਹੁੰਦੇ ਆ।
ਆਪਣੇ ਪੰਜਾਬ ਪੁਲਿਸ ਵਾਲੇ ਏਡੇ ਏਡੇ ਹੁੰਦੇ।
ਨਾ ਓਏ, ਐ ਨਾ ਕਹੋ ਪੰਜਾਬ ਪੁਲਿਸ ਬਾਰੇ, ਉਹ ਤਕੜੀ ਨਹੀਂ ਹੁੰਦੀ।
ਨਹੀਂ ਨਹੀਂ, ਮੇਰਾ ਕਹਿਣਾ ਮਤਲਬ ਪੰਜਾਬ ਪੁਲਿਸ ਵਾਲੇ ਤਕੜੇ ਹੁੰਦੇ ਆ, ਥੋੜੇ ਉਹਨਾਂ ਸਟੈਮਿਨਾ ਹੁੰਦਾ।
ਹਾਂ, ਰੋਹ ਪੈਂਦਾ, ਰੋਹ ਪੰਜਾਬ ਪੁਲਿਸ
ਸਹੀ ਗੱਲ। ਕੀ ਹੋ ਗਿਆ?
ਡਰ ਲੱਗਦਾ ਉਹਨਾਂ ਨੂੰ।
ਉਹ
ਰੋਹ ਪੈਂਦਾ ਪੰਜਾਬ ਪੁਲਿਸ ਦਾ ਪੂਰਾ।
ਹਾਂ, ਉਹਨਾਂ ਨੂੰ।
ਇਹ ਨੇ ਜੀ ਮਾਲ ਰੋਡ ਦੀਆਂ ਰੌਣਕਾਂ ਤੇ ਆਪਾਂ ਹੁਣ ਜਾ ਰਹੇ ਹਾਂ ਵਾਪਸ ਤੇ ਭਾਜੀ ਟਿਕਟਸ ਲੈ ਰਹੇ ਨੇ ਲਿਫਟ ਦੀਆਂ, ਤਾਂ ਆਪਾਂ ਹੁਣ ਵਾਪਸ ਜਾ ਰਹੇ ਹਾਂ। ਟਾਈਮ ਦੀ ਥੋੜ੍ਹੀ ਸ਼ਾਰਟੇਜ ਹੈ ਤੇ ਆਪਾਂ ਸ਼ਾਮ ਨੂੰ ਚੰਡੀਗੜ੍ਹ ਪਹੁੰਚਣਾ ਹੈਗਾ, ਤਾਂ ਕੱਲ੍ਹ ਆਪਾਂ ਮਾਰਨਿੰਗ ਤੋਂ ਫਿਰ ਆਪਣੇ ਡੇਲੀ ਸ਼ਡਿਊਲ 'ਤੇ ਲੱਗਣਾ ਤੇ ਦੀਦੀ ਨੇ ਵੀ ਕੱਲ੍ਹ ਸਲੂਨ ਜਾਣਾ, ਤਾਂ ਆਪਾਂ ਹੁਣ ਜਾ ਰਹੇ ਹਾਂ ਵਾਪਸ। ਆਪਾਂ ਖਾਣ ਲੱਗੇ ਹਾਂ ਜੀ ਹੁਣ ਗੋਲ ਗੱਪੇ ਤੇ ਨਾਲੇ ਕਰਨ ਲੱਗੇ ਹਾਂ ਲੰਚ। ਸ਼ਾਮ ਦੇ 5:30 ਹੋ ਚੁੱਕੇ ਹੈ ਤੇ ਭੁੱਖ ਵੀ ਕਾਫੀ ਲੱਗ ਚੁੱਕੀ ਹੈ ਤੇ ਆਪਾਂ ਰਸਤੇ ਵਿੱਚ ਵੀ ਲਾਈਟ ਸਨੈਕਸ ਹੀ ਖਾਧੇ ਸੀ ਤੇ ਹੁਣ ਆਪਾਂ ਪਹਿਲਾਂ ਗੋਲ ਗੱਪੇ ਖਾਣ ਲੱਗੇ ਹਾਂ ਤੇ ਉਸ ਤੋਂ ਬਾਅਦ ਅਵਲ ਨੂੰ ਦਿੱਤਾ ਸੀ ਪੁਲਿਸ ਵਾਲਿਆਂ ਨੇ ਗੁਬਾਰਾ, ਬੈਲੂਨ ਤੇ ਅਵਲ ਕਰ ਰਿਹਾ ਸੀ ਇੰਜੋਏ। ਅਵਲ ਖੇਡ ਰਿਹਾ ਸੀਗਾ ਤੇ ਆਪਾਂ ਖਾਣੇ ਦੀ ਵੇਟ ਕਰ ਰਹੇ ਸੀਗੇ। ਦੇਖੋ ਜੀ ਸ਼ਿਮਲੇ ਦਾ ਵਿਊ। ਦੀਦੀ ਹੁਣੀ ਮੈਨਿਊ ਦੇਖ ਰਹੇ ਨੇ ਤੇ
ਬਾਊਲ ਬਾਊਲ।
ਹੋ ਚੁੱਕੀ ਹੈ ਜੀ ਤੇ ਅਵਲ ਨੂੰ ਚੁੰਨੀ ਚ ਲਪੇਟਦੇ ਪਏ ਆ ਆਪਾਂ।
ਗਾਈਜ਼, ਆ ਦੇਖ ਲਓ, ਤੰਗ ਕਰੀ ਜਾ ਰਿਹਾ, ਤੰਗ ਕਰੀ ਜਾ ਰਿਹਾ ਇਹ। ਇਹ ਹੁਣ ਚੁੰਨੀ ਚੋਂ ਬਾਹਰ ਬਸ ਨਿਕਲਣ ਦੀ ਕਰਦਾ ਕਿ ਅਸੀਂ ਬਾਹਰ ਆ ਜਾਈਏ ਫਟਾਫਟ।
ਠੰਡ ਵਾਲੇ ਕੱਪੜੇ ਆਪਾਂ ਇਹਦੇ ਲੈ ਕੇ ਨਹੀਂ ਆਏ ਤੇ ਹੁਣ ਸ਼ਾਮ ਦੇ 6 ਵੱਜ ਗਏ ਆ ਤੇ ਠੰਡ ਵੱਧ ਰਹੀ ਹੈਗੀ ਸ਼ਾਮ ਨੂੰ।
ਦੀ ਦਾ ਵਲੌਗ ਜ਼ਰੂਰ ਵਾਚ ਕਰਿਆ ਕਰੋ, ਬੜਾ ਘੈਂਟ ਹੁੰਦਾ ਦਾ ਵਲੌਗ।
नहीं, जॉब करता हूँ मैं।
अच्छा, आप जॉब करते हैं?
चमोली यूनिवर्सिटी के पास मेरा अपना रेस्टोरेंट है।
ਅੱਛਾ, ਰੈਸਟੋਰੈਂਟ ਹੈ। ਇਹ ਰੈਸਟੋਰੈਂਟ ਬਹੁਤ ਹੈ ਬਈ, ਬਹੁਤ ਲੋਕਾਂ ਦੇ ਰੈਸਟੋਰੈਂਟ ਹੈ ਨੇ, ਹੋਟਲ ਰੈਸਟੋਰੈਂਟ।
ਉਹ ਆਪਾਂ ਨੂੰ ਉਹ ਵੀ ਮਿਲੇ ਸੀ ਸਾਊਥ ਵਾਲੇ, ਉਹ ਵੀ ਕਹਿੰਦੇ
ਸਾਊਥ ਵਾਲੇ ਚੇਨਈ ਤੋਂ ਸੀ ਉਹ। ਸਾਨੂੰ ਇੱਕ ਬੰਦਾ ਮਿਲਿਆ, ਕਹਿੰਦਾ ਮੇਰਾ ਰੈਸਟੋਰੈਂਟ ਹੈ ਕੁਫਰੀ, ਨਾਮ ਤਾਂ ਉਹ ਪਤਾ ਨਹੀਂ ਕੀ ਦੱਸਿਆ ਸੀ, ਭੁੱਲ ਲੱਗੇ। ਰੈਸਟੋਰੈਂਟ ਬਹੁਤ ਨੇ।
ਹੰਜਰੀ ਹੁੰਜਰੀ।
ਫਾਈਨਲੀ ਗਾਇਜ਼, ਆਪਾਂ ਆ ਚੁੱਕੇ ਹਾਂ ਘਰ ਤੇ ਰਾਤ ਦੇ ਵੱਜ ਚੁੱਕੇ ਨੇ 11 ਤੇ ਆਪਾਂ ਵੀ ਬਹੁਤ ਥੱਕ ਚੁੱਕੇ ਹਾਂ ਤੇ ਡਿਨਰ ਆਪਾਂ ਰਸਤੇ 'ਚੋਂ ਕਰ ਲਿਆ ਸੀਗਾ। ਤੇ ਬਹੁਤ ਹੀ ਸੋਹਣੀ ਪਲੇਸ ਹੈ ਜੀ ਸ਼ਿਮਲੇ ਘੁੰਮਣ ਲਈ ਤੇ ਬਟ ਉੱਥੇ ਅਕੋਰਡਿੰਗ ਟੂ ਇੱਧਰਲੇ ਵੈਦਰ ਦੇ ਅਕੋਰਡਿੰਗ ਉੱਧਰ ਠੰਡ ਸੀ ਜੀ ਕਾਫੀ ਤੇ ਸ਼ਾਮ ਨੂੰ ਤਾਂ ਵੈਦਰ ਹੋਰ ਵੀ ਉੱਧਰ ਠੰਡਾ ਹੋ ਜਾਂਦਾ। ਸ਼ਾਮ ਨੂੰ ਕਾਫੀ ਠੰਡ ਲੱਗ ਰਹੀ ਸੀ ਤੇ ਦੁਪਹਿਰ ਦੇ ਟਾਈਮ ਵੀ ਉੱਥੇ ਬਹੁਤ ਠੰਡਾ ਮੌਸਮ ਸੀ। ਤੇ ਆਪਾਂ ਕੁਫਰੀ ਵਗੈਰਾ ਤਾਂ ਅੱਗੇ ਉੱਪਰ ਤਾਂ ਨਹੀਂ ਗਏ ਗੇ, ਨਾ ਜਾਖੂ ਮੰਦਿਰ ਗਏ ਆ, ਨਾ ਕੁਫਰੀ ਗਏ ਆ ਤੇ ਆਪਾਂ ਸਿਰਫ ਮਾਲ ਰੋਡ ਘੁੰਮ ਕੇ ਆਏ ਆ ਤੇ ਤੁਹਾਨੂੰ ਦਿਖਾਇਆ ਆਪਾਂ ਮਾਲ ਰੋਡ। Thank you ਜੀ ਤੇ ਤੁਸੀਂ ਸਾਡੇ ਵਲੌਗਸ ਨੂੰ ਬਹੁਤ ਪਿਆਰ ਦੇ ਰਹੇ ਹੋਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you so much, ਮਿਲਦੇ ਆ ਨੈਕਸਟ ਵਲੌਗ ਨਾਲ।